ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ, ਤੁਸੀਂ ਬਹੁਤ ਤਰੱਕੀਆਂ ਮਾਣੋ, ਖੂਬ ਖੁਸ਼ ਰਹੋ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ VM ਦੇ ਬ੍ਰਾਂਡਡ ਕਾਟਨ ਦੇ ਸੂਟ, ਮੈਚਿੰਗ ਸੂਟ ਰਹਿਣਗੇ ਜੀ ਤੇ ਕੀਮਤ ਇਹਨਾਂ ਦੀ ਵਧੀਆ ਰਹੂਗੀ ਜੀ। ਕੱਪੜਾ ਹੋਊਗਾ ਗਰੰਟੀ ਵਾਲਾ, ਖਰਾਬ ਨਹੀਂ ਹੋਊਗਾ ਜੀ। ਇਹ ਹੁਣ ਆਪਣੇ ਕੋਲ ਗਰਮੀਆਂ ਆ ਗਈਆਂ ਜੀ, ਜ਼ਿਆਦਾ ਤਾਂ ਆਪਣੇ ਕੋਲ ਇਹੀ ਚੱਲਣਗੇ ਜੀ ਮੈਚਿੰਗ ਸੂਟ। ਤੇ ਆਲ ਓਵਰ ਆਪਾਂ ਜ਼ਿਆਦਾ ਕਾਟਨ ਹੀ ਰੱਖਦੇ ਹਾਂ ਜੀ, ਜ਼ਿਆਦਾ ਸਭ ਤੋਂ ਵੱਧ ਆਪਾਂ ਕਾਟਨ ਵੇਚਦੇ ਹਾਂ, ਬਾਹਲੀਆਂ ਵੈਰਾਈਟੀਆਂ ਆਪਾਂ ਨਹੀਂ ਵੇਚਦੇ ਜੀ। ਆਹ ਲਓ ਜੀ, ਇਹ ਰਹਿ ਗਿਆ ਜੀ ਪਹਿਲਾ ਕਲਰ। ਇਹ ਆ ਗਿਆ ਜੀ ਬਲੈਕ ਮੈਚਿੰਗ, ਇਹਦੇ ਨਾਲ ਦੀ ਸਲਵਾਰ ਮੈਚਿੰਗ ਹੈ। ਇਹਦਾ ਕਲਰ ਹੈ ਬਲੈਕ ਤੇ ਇਹਦੀ ਕੀਮਤ ਰਹਿਣ ਵਾਲੀ ਹੈ ਜੀ ਓਨਲੀ 750 ਰੁਪਏ। ਢਾਈ ਢਾਈ ਦੀ ਪ੍ਰੋਪਰ ਕੱਟ ਹੋਊਗੀ ਜੀ। ਇੱਕ ਇਹਦੇ ਵਿੱਚ ਆ ਗਿਆ ਜੀ ਲਾਈਟ ਸ਼ੇਡ। ਇਹ ਕਲਰ ਬਹੁਤ ਪਿਆਰੇ ਹੈ, ਮੈਚਿੰਗ ਸੂਟ ਹੈ, VM ਦੇ ਹੈ ਜੀ, ਬ੍ਰਾਂਡਡ ਹੈ, 750 ਦਾ ਜੀ, ਢਾਈ ਢਾਈ ਦੀ ਪ੍ਰੋਪਰ ਕੱਟ ਰਹੂਗੀ ਜੀ। ਆਹ ਦੇਖੋ, ਬਹੁਤ ਸੋਹਣਾ ਕੱਪੜਾ ਹੈ ਜੀ, ਨਾ ਇਹਦੇ ਰੰਗ ਨੂੰ ਕੁਛ ਹੋਵੇ, ਨਾ ਇਹਦੇ 'ਚ ਪਾਏ ਦੇ ਵਿੱਚ ਐਂ ਜੇ ਲੱਗੇ ਵੀ ਆਪਾਂ ਕੋਈ ਹੈਵੀ ਜਿਹੀ ਚੀਜ਼ ਪਾਈ ਹੋਈ ਹੈ, ਕਿਉਂਕਿ ਕੱਪੜੇ 'ਚ ਵਜਨ ਨਹੀਂ ਹੁੰਦਾ ਜੀ, ਇਹ ਬਹੁਤ ਹਲਕਾ ਕੱਪੜਾ ਹੁੰਦਾ ਜੀ। ਆਹ ਲਓ ਜੀ, ਆ ਗਿਆ ਜੀ ਗ੍ਰੇ ਕਲਰ ਇਹਦੇ ਵਿੱਚ। ਆਹ ਦੇਖੋ ਜੀ, ਕਿੰਨੇ ਸੋਹਣੇ ਕਲਰ ਹੈ। ਜਿਹੜਾ ਮਰਜ਼ੀ ਸੂਟ ਲਓ ਜੀ, ਸਿਰਫ ਤੇ ਸਿਰਫ 750 ਦਾ। ਆਹ ਲਓ ਜੀ, ਆ ਗਿਆ ਇਹਦੇ ਵਿੱਚ ਕਰੀਮ। ਆਹ ਦੇਖ ਲਓ ਕਰੀਮ ਮੈਚਿੰਗ ਜੀ, ਕਿੰਨਾ ਸੋਹਣਾ ਸੂਟ ਹੈ, ਸਿਰਫ 750 ਦਾ। ਇਹਨੂੰ ਤੁਸੀਂ ਬਾਹਰ ਅੰਦਰ ਵੀ ਪਾ ਸਕਦੇ ਹੋ, ਘਰੇ ਵੀ ਪਾ ਸਕਦੇ ਹੋ। ਜਦੋਂ ਧੋ ਲਿਆ, ਧੋਏ ਦਾ ਧੋਆ, ਉਹੋ ਜਿਹੇ ਦਾ ਉਹ ਜਿਹਾ। ਐ ਨਹੀਂ ਹੈਗਾ ਵੀ ਇਹ ਰੰਗ ਨੂੰ ਕੁਛ ਹੋਊਗਾ, ਨਾ, ਕੁਛ ਵੀ ਨਹੀਂ ਹੁੰਦਾ। ਜਿਵੇਂ ਮਰਜ਼ੀ ਹੰਢਾਇਓ ਗਰਮੀ 'ਚ, ਕੁਛ ਨਹੀਂ ਹੁੰਦਾ ਇਹਦੇ ਕਲਰਾਂ ਕੁਲਰਾਂ ਨੂੰ। ਆਹ ਦੇਖੋ ਜੀ, ਇਹਨਾਂ ਦੇ ਕਲਰ ਹੈ ਜਿਹੜੇ ਬਹੁਤ ਵਧੀਆ ਤੇ ਕੱਪੜਾ ਵੀ ਬਹੁਤ ਵਧੀਆ, ਹੰਢਣ ਵਾਲਾ ਕੱਪੜਾ ਹੈ, ਸੌਫਟ ਕੱਪੜਾ ਹੈ, ਗਰਮੀ ਦੀ ਵੈਰਾਈਟੀ ਹੈ ਇਹ। ਆਹ ਦੇਖੋ ਕਿੰਨਾ ਸੋਹਣਾ ਮਿੱਠਾ ਜਿਹਾ ਕਲਰ ਹੈ ਜੀ, ਕਿਤਨਾ ਪਿਆਰਾ ਲੱਗ ਰਿਹਾ ਜੀ। ਇਹ ਦੇਖੋ, ਬਹੁਤ ਸੋਹਣਾ। ਤੁਸੀਂ ਇਹਦੇ ਪਾਂਚੇ ਤੇ ਵਰਕ ਵੀ ਕਰਾ ਸਕਦੇ ਹੋ। ਪਰਪਲ ਆ ਗਿਆ ਇਹਦੇ ਵਿੱਚ ਜੀ, ਗ੍ਰੇ ਆ ਗਿਆ ਜੀ, ਪਿੰਕ ਗਾਜਰੀ ਆ ਗਿਆ ਜੀ, ਇਹ ਵਾਲਾ ਆ ਗਿਆ ਜੀ ਫਰੋਜੀ। ਆਪਣੇ ਕੋਲ ਹੁਣ ਜ਼ਿਆਦਾ ਗਰਮੀਆਂ 'ਚ ਕਾਟਨ ਹੀ ਚੱਲਣੀ ਹੈ ਜੀ। ਇਹ ਆ ਗਿਆ ਜੀ ਲਵੈਂਡਰ ਸ਼ੇਡ। ਹਾਂਜੀ, ਦੇਖੋ, ਜਿਹੜਾ ਵੀ ਪੀਸ ਸੂਟ ਦਾ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣੀ ਨਹੀਂ ਭੁੱਲਣੀ। ਸੂਟ ਦੀ ਕੀਮਤ ਹੈ ਜੀ 750 ਤੇ 50 ਰੁਪਏ ਦਾ ਚਾਰਜ ਲੱਗੂ ਸੂਟ ਦਾ। ਕਿਸੇ ਭੈਣ ਭਰਾ ਨੇ ਮੰਗਾਉਣਾ, ਸਕਰੀਨਸ਼ਾਟ ਲੈਣਾ ਬਿਲਕੁਲ ਨਹੀਂ ਭੁੱਲਣਾ। ਸਾਡਾ ਪਤਾ ਜੀ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ 2। ਅਕਾਲ ਪੁਰਖ ਵਾਹਿਗੁਰੂ, ਗੁਰੂ ਰਾਮਦਾਸ ਮਹਾਰਾਜ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੁਸੀਂ ਬਹੁਤ ਬਹੁਤ ਤਰੱਕੀਆਂ ਕਰੋ, ਖੂਬ ਖੂਬ ਖੁਸ਼ ਰਹੋ।